ਗਰਗ ਸੇਲਜ਼ ਜਯੋਤੀ ਲੈਬਜ਼ ਪਟਿਆਲਾ ਦੇ ਉਜਾਲਾ ਹੰਕੋ ਪ੍ਰਿਲ ਵਾਲੇ ਬ੍ਰਾਂਡ ਦੇ ਸਾਮਾਨ ਪਟਿਆਲਾ ਵਿੱਚ ਪਹਿਲੀ ਵਾਰ ਏਕਮ ਡਿਪਾਰਟਮੈਂਟ ਸਟੋਰ ਤ੍ਰਿਪੜੀ ਵਿੱਚ ਨਵੀਂ ਸਕੀਮ ਦੇਖਣ ਨੂੰ ਮਿਲੀ। ਵਿਕਰੀ ਦੌਰਾਨ ਇੱਕ ਲੱਕੀ ਡਰਾਅ ਕੱਢਿਆ ਗਿਆ, ਜਿਸ ਵਿੱਚ ਤ੍ਰਿਪੜੀ ਦੇ ਇੱਕ ਨਿਵਾਸੀ ਦਾ ਕੂਪਨ ਨਿਕਲਿਆ, ਜਿਸ ਵਿੱਚ ਉਹਨਾਂ ਦੀ ਮਾਤਰ ਇੱਕ ਸੌ ਪੰਜਾਹ ਰੁਪਏ ਵਿੱਚ ਵਾਸ਼ਿੰਗ ਮਸ਼ੀਨ ਨਿਕਲੀ। ਇਸ ਬ੍ਰਾਂਡ ਨੂੰ ਸੇਲ ਕਰਨ ਵਾਲੇ ਪਰਮਵੀਰ ਵਰਮਾ, ਵਿਜੇ ਕੁਮਾਰ ਅਤੇ ਰਜਤ ਸੂਰੀ ਜੀ ਸਨ।
ਹਾਲ ਹੈ ਜੀ। ਲੋ ਜੀ, ਮੈਂ ਦੱਸੋ ਬਣਾਇਆ
ਕਿੱਧਰ ਹੈਗੇ? यही दिखाएंगे ना।
ਪਾਰਟੀ ਨਾ ਬਾਕੀ ਸਾਰਾ ਕੋਈ ਨਾਮ ਨਿਕਲ ਗਿਆ ਉਹਨਾਂ ਦਾ ਸਾਰੇ ਦਾ ਹੰਕੋ ਦਾ। ਕੋਈ ਗੱਲ ਨਹੀਂ, ਤਿਆਰ ਹੋ ਗਿਆ ਮਰ ਗਿਆ ਦਸ ਮਿੰਟ ਬਾਅਦ ਤਿਆਰ ਹੋ ਗਿਆ। ਮਰ ਗਿਆ। ਉਹ ਕੱਢਿਆ ਮੈਂ ਕੋਈ ਕੰਮ ਸੀ ਦਸ ਮਿੰਟ ਦਾ, ਪ੍ਰਾਈਜ਼ ਕੱਢਣਾ ਸਰਦਾਰ ਜੀ ਨਿਕਲਿਆ ਜੀ।
ये कूपन निकला है और उसमें जो लकी ड्रा है, अमनप्रीत सिंह उनका है, अमनप्रीत सिंह का निकला हुआ है और जिनका जो मोबाइल नंबर है वो लिखा हुआ है, आप जरा फोन करेंगे। हाँ जी,
ਮਤਲਬ ਸਰ, ਕਿੰਨੇ ਕੁ ਕੂਪਨ ਕੱਢਣੇ? ਇੱਕੋ ਹੀ ਕੱਢਣੇ ਜਾਂ ਸਿਰਫ ਇੱਕੋ ਹੀ?
एक कूपन निकलेगा, एक कूपन में जो लकी ड्रा आपको मिल गया, ये वाशिंग मशीन।
ਅਰੇ ਹੁਣੇ ਜਿਹਦਾ ਇਹ ਨਿਕਲਿਆ ਕੂਪਨ, ਉਹਨੂੰ ਮਸ਼ੀਨ ਮਿਲ ਚੁੱਕੀ ਹੈ।
हाँ, मिस्टर अमनप्रीत सिंह है, उनका नाम लिखा हुआ है, उनका मोबाइल नंबर।
ਠੀਕ ਹੈ ਸਰ, ਕਰੋ ਉਹਨਾਂ ਨੂੰ ਕਾਲ ਕਰੋ ਤਾਂ ਕਿ ਆਪਾਂ ਨੂੰ।
ਏਕਮ ਡਿਪਾਰਟਮੈਂਟ ਸਟੋਰ ਤੋਂ। ਤੁਸੀਂ ਇੱਥੇ ਕੋਈ ਸਰਫ ਪਰਚੇਜ਼ ਕੀਤਾ ਹੋਣਾ ਜੋਤੀ ਲੈਬੋਰਟਰੀ ਦਾ, ਅਤੇ ਤੁਹਾਡਾ ਇੱਕ ਕੂਪਨ ਪਾਇਆ ਹੋਣਾ ਅਤੇ ਤੁਹਾਡਾ ਵਾਸ਼ਿੰਗ ਮਸ਼ੀਨ ਨਿਕਲੀ ਹੈ।
ज्योति भट्टिया।
ਉਹ ਆ ਜਾਓ ਮਹਾਰਾਜ, ਆ ਜਾਓ ਫਟਾਫਟ।
ਆਪਕੋ ਅਤੇ ਕਿੰਨੀ ਦੇਰ 'ਚ ਪਹੁੰਚੇ ਸੀ ਇੱਥੇ? ਅਤੇ ਇੱਕ ਆਪਣਾ ਆਧਾਰ ਕਾਰਡ ਨਾਲ।
बहुत बहुत बधाई आपको।
ਦੇਖਦੇ ਹਾਂ ਆਪਾਂ, ਇਹ ਕੰਪਨੀ ਵੱਲੋਂ ਜਿਹੜਾ ਹੈਗਾ ਕੂਪਨ ਕੱਢ ਕੇ ਮਸ਼ੀਨ ਦਿੱਤੀ ਜਾ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਇਸ ਦੇ ਵਿੱਚ ਕੂਪਨ ਨੇ, ਜਿਹਦਾ ਵੀ ਲੱਕੀ ਡਰਾਅ ਨਿਕਲਿਆ ਤਾਂ ਉਸਨੂੰ ਇਹ ਜਿਹੜੀ ਹੈ ਮਸ਼ੀਨ ਦਿੱਤੀ ਜਾਏਗੀ। ਕੀ ਨਾਮ
ਰੁਪਿੰਦਰ ਸਤੇਜਾ
ਸਰ? ਇਹ ਜਿਹੜੇ ਤੁਸੀਂ ਸਕੀਮ ਕੱਢ ਰਹੇ ਹੋ ਕੂਪਨ ਦੀ, ਕਿਹੜੀ ਸਕੀਮ ਹੈ ਤੇ ਨਾਮ ਕੀ ਹੈ ਕੰਪਨੀ ਦਾ?
ਜੀ। ਇਹ ਵਾਸ਼ਿੰਗ ਮਸ਼ੀਨ ਐਕਟੀਵਿਟੀ ਸਕੀਮ ਹੈ, ਜਿਹਦੇ ਵਿੱਚ ਕੀ ਸੀਗਾ, ਇੱਕ ਕਿੱਲੋ ਤੋਂ ਲੈ ਕੇ ਸੱਤ ਕਿੱਲੋ ਤੱਕ ਜਿਹੜਾ ਵੀ ਸਰਫ ਦਾ ਪੈਕੇਟ ਲਏਗਾ, ਉਹਦੇ ਉੱਪਰ ਇੱਕ ਕੂਪਨ ਫਰੀ ਸੀਗਾ। ਕੂਪਨ ਦੇ ਵਿੱਚ ਟੋਪ ਲੋਡ ਵਾਸ਼ਿੰਗ ਮਸ਼ੀਨ ਹੈ, ਜਿਹਦਾ ਉੱਨੀ ਹਜ਼ਾਰ ਪੰਜ ਸੌ ਐਮ ਆਰ ਪੀ ਹੈ। ਦੀਵਾਲੀ ਤੋਂ ਸਕੀਮ ਸ਼ੁਰੂ ਹੋਈ ਸੀਗੀ, ਅਠਾਈ ਫਰਵਰੀ ਤੱਕ ਸਕੀਮ ਸੀਗੀ।
ਏਕਮ ਡਿਪਾਰਟਮੈਂਟ ਸਟੋਰ ਤ੍ਰਿਪੜੀ ਦੇ ਵਿੱਚ ਜਿੰਨੇ ਵੀ ਕਸਟਮਰ ਸਰਫ ਪਰਚੇਜ਼ ਕਰਨਗੇ, ਉਹਨੂੰ ਨਾਲ ਨਾਲ ਕੂਪਨ ਮਿਲੇਗਾ। ਕੂਪਨ ਉਹਦਾ ਨਾਮ ਭਰ ਕੇ, ਮੋਬਾਈਲ ਨੰਬਰ ਭਰ ਕੇ ਕੂਪਨ ਬਾਕਸ ਦੇ ਵਿੱਚ ਪਾਇਆ ਜਾਂਦਾ ਸੀਗਾ ਕਿ ਤਕਰੀਬਨ ਸਾਡੇ ਦੋ ਸੌ ਤੋਂ ਢਾਈ ਸੌ ਕੂਪਨ ਇਕੱਠੇ ਹੋ ਚੁੱਕੇ ਆ, ਜਿਹਦਾ ਡਰਾ ਨਿਕਲੇਗਾ ਔਰ ਡਰਾ ਅਸੀਂ ਲਾਈਵ ਨਿਕਾਲਾਂਗੇ, ਲਾਈਵ ਹੀ ਉਹਨਾਂ ਨੂੰ ਕਾਲ ਕਰਾਂਗੇ ਅਤੇ ਨਾਲ ਹੀ ਉਹਨਾਂ ਨੂੰ ਵਾਸ਼ਿੰਗ ਮਸ਼ੀਨ ਹੈਂਡ ਓਵਰ ਕਰਾਂਗੇ।
ਇਹ ਪਟਿਆਲੇ 'ਚ ਪਹਿਲੀ ਵਾਰ ਕਰਦੇ ਪਏ, ਪਹਿਲੇ ਵੀ ਫਸਟ ਹੀ ਕਾਊਂਟਰ ਹੈ ਤੁਹਾਡਾ?
ਫਸਟ ਕਾਊਂਟਰ ਹੈਗਾ, ਫਸਟ ਟਾਈਮ ਅਸੀਂ ਕੀਤਾ ਹੈਗਾ, ਲੇਕਿਨ ਇਹ ਸੰਗਰੂਰ ਦੇ ਵਿੱਚ ਅਸੀਂ ਆਲਰੇਡੀ ਕਰ ਚੁੱਕੇ ਹਾਂ ਅਤੇ ਲੁਧਿਆਣੇ 'ਚ ਦੋ ਕਾਊਂਟਰ 'ਤੇ ਕੀਤਾ ਸੀ, ਚੰਡੀਗੜ੍ਹ ਅਤੇ ਅੰਮ੍ਰਿਤਸਰ ਸਾਡਾ ਹੋ ਚੁੱਕਿਆ।
ਮਤਲਬ ਰਿਸਪੌਂਸ ਵਧੀਆ ਮਿਲਿਆ ਤੁਹਾਨੂੰ?
ਬਹੁਤ ਅੱਛਾ ਰਿਸਪੋਂਸ ਮਿਲਿਆ ਔਰ ਕਸਟਮਰ ਬਹੁਤ ਸੈਟਿਸਫਾਈਡ ਸੀਗਾ ਸਕੀਮ ਤੋਂ।
ਤੇ ਜਿਵੇਂ ਹੁਣ ਤੁਹਾਨੂੰ ਉਰੇ ਪਟਿਆਲੇ 'ਚ ਕਹਿ ਰਹੇ ਤੁਸੀਂ ਫਸਟ ਕਾਊਂਟਰ ਹੈ ਤੁਹਾਡਾ, ਉਰੇ ਕਿਵੇਂ ਦਾ ਤੁਹਾਨੂੰ ਮਿਲ ਰਿਹਾ ਰਿਕਾਰਡ?
ਜੀ, ਬਹੁਤ ਵਧੀਆ ਰਿਗਾਰਡ ਰਿਹਾ ਇਸ, ਕਸਟਮਰ ਵੀ ਜ਼ਿਆਦਾ ਵਧੀਆ, ਆਊਟਲੈਟ ਦੀ ਸੇਲ ਦਾ ਵੀ ਫਰਕ ਪਿਆ ਇਸ ਚੀਜ਼ ਦਾ ਔਰ ਬ੍ਰੈਂਡ ਇੱਕ ਬਣਦਾ ਹੀ ਹੈ, ਪਬਲਿਸਿਟੀ ਮਿਲਦੀ ਹੈ ਇਸ ਚੀਜ਼ ਨੂੰ, ਆਊਟਲੈਟ ਦੀ ਵੀ ਅਤੇ ਕੰਪਨੀ ਦੀ ਵੀ।
ਮਤਲਬ ਹੁਣ ਚਾਹੇ ਛੋਟਾ ਸਰਫ ਹੈ ਚਾਹੇ ਵੱਡਾ, ਜਿਹਦਾ ਵੀ ਕੂਪਨ ਨਿਕਲਿਆ ਉਹਨੂੰ ਮਸ਼ੀਨ ਦਿੱਤੀ ਜਾਏਗੀ।
ਜੀ, ਉਹਦਾ ਨਿਕਲਿਆ ਬਿਲਕੁਲ।
ਠੀਕ।
ਈਵਨ ਕਿ ਮੈਂ ਤਾਂ ਇੱਕ ਚੀਜ਼ ਦੱਸਾਂ, ਲੁਧਿਆਣੇ ਜਿਸ ਬੰਦੇ ਦੇ ਨਿਕਲੇ ਸੀ, ਉਸੇ ਸੱਤਰ ਰੁਪਏ ਦਾ ਪੈਕੇਟ ਲੈ ਕੇ ਗਿਆ ਸੀ, ਜਿਹਨੂੰ ਵਾਸ਼ਿੰਗ ਮਸ਼ੀਨ ਮਿਲੀ ਹੈ।
ਆਪਾਂ ਇਹੀ ਜਾਣਨਾ ਚਾਹੁੰਦੇ ਨਾ ਵੀ ਚਾਹੇ ਉਹ ਸੱਤਰ ਰੁਪਏ ਦਾ ਹੈ ਚਾਹੇ
ਜੀ, ਇੱਕ ਸੱਤਰ ਰੁਪਏ ਦਾ ਪੈਕੇਟ ਨਾਲ ਸਿੰਗਲ ਕੂਪਨ ਸੀ ਜਿਸ ਨੂੰ ਵਾਸ਼ਿੰਗ ਮਸ਼ੀਨ ਮਿਲੀ ਹੈ ਔਰ ਨੀਡ ਸੀ ਬੰਦੇ ਨੂੰ ਵਾਸ਼ਿੰਗ ਮਸ਼ੀਨ ਦੀ।
ਇਹ ਆਪਾਂ ਤਾਂ ਹੀ ਪੁੱਛ ਰਹੇ ਹਾਂ ਤਾਂ ਕਿ ਜਿਹੜੇ ਆਪਣੇ ਦਰਸ਼ਕ ਦੇਖਣਗੇ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਇਹ ਇਕੱਲੇ ਮਹਿੰਗੇ ਪੈਕਟ ਨਾਲ ਨਹੀਂ, ਮਤਲਬ ਸਸਤੇ ਨਾਲ ਵੀ।
ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਸਸਤੇ ਨਾਲ ਹੋਈ ਹੈ।
ਚੰਦਰ ਪ੍ਰਕਾਸ਼, ਏਕਮ ਏਕਮ departmental store.
ਸਰ, ਆਪਣੀ ਤਰਫ ਤੋਂ ਕਿਸ ਚੀਜ਼ ਦੀ ਸ਼ੋਪ ਹੈ? Sir, ਇਹ ਜਿਹੜੀ ਇਹ ਕੂਪਨ ਲਈ ਇਹ ਸਿਸਟਮ ਲੈ ਕੇ ਆਇਆ ਸਰ ਪਹਿਲੇ, ਇਹ ਕਿੰਨੇ ਟਾਈਮ ਤੋਂ ਤੁਹਾਡੇ ਕੋਲ ਚੱਲ ਰਿਹਾ ਹੈਗਾ?
ਇਹ ਅਸੀਂ ਦੀਵਾਲੀ ਤੋਂ ਸ਼ੁਰੂ ਕੀਤਾ ਸੀਗਾ।
ਦੀਵਾਲੀ ਤੋਂ। ਕਿੱਦਾਂ ਦਾ ਰਿਸਪੌਂਸ ਮਿਲਿਆ ਸਰ ਤੁਹਾਨੂੰ?
ਬਹੁਤ ਵਧੀਆ ਮਿਲਿਆ। ਇੰਨਾ ਆਪਣਾ ਡਿਟਰਜੈਂਟ ਪਹਿਲੇ ਕਦੇ ਨਹੀਂ ਵਿਕਿਆ ਜਿੰਨਾ ਹੁਣ ਵਿਕਿਆ।
ਇਹਦੇ ਨਾਲ ਜਿਹੜੀ ਇਹ ਸਕੀਮ ਚੱਲ ਰਹੀ ਹੈ ਇਹ ਕੂਪਨ ਵਾਲੀ ਜਾਂ ਮਸ਼ੀਨ, ਕਿਵੇਂ ਦਾ ਇਹ ਲੱਗ ਰਿਹਾ ਸਿਸਟਮ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਰਿਸਪੌਂਸ ਵਧੀਆ ਆ ਰਿਹਾ?
ਹਾਂਜੀ ਹਾਂ।
ਹੁਣ ਤੱਕ ਸਰ ਕਿੰਨੇ ਸੇਲ ਹੋ ਚੁੱਕੇ ਨੇ ਤੁਹਾਡੇ ਕੋਲ?
ਢਾਈ ਸੌ ਪੈਕਟ।
ਮਤਲਬ ਵਧੀਆ ਰਿਸਪੌਂਸ ਆ ਰਿਹਾ ਹੈਗਾ।
ਹਾਂਜੀ ਹਾਂਜੀ।
ਤ੍ਰਿਪੜੀ ਦੇ ਵਿੱਚ ਪਹਿਲੇ ਹੀ ਤੁਸੀਂ ਇਹਨਾਂ ਦੇ ਬਣੇ ਹੋ ਸਿਸਟਮ ਜਾਂ ਹੋਰ ਕੇ ਹੋਰ ਵੀ ਇਹਨਾਂ ਨੇ ਦੁਕਾਨਾਂ ਤੋਂ?
ਇਹ ਕੰਪਨੀ ਨੇ ਆਪਣੀ ਦੁਕਾਨ ਸਿਲੈਕਟ ਕੀਤੀ ਸੀ ਅਤੇ ਕੂਪਨ ਬਾਕਸ ਦੇ ਵਿੱਚ ਬੰਦ ਨੇ।
ਓਕੇ।
ਜਿਹੜਾ ਵੀ ਕਸਟਮਰ ਹੈਂਕੋ ਲੈ ਜਾਂਦਾ ਸੀ, ਉਸੇ ਉਹਨਾਂ ਨੂੰ ਕੂਪਨ ਦਿੱਤਾ। ਇਨਾਮ ਅੱਜ ਇਹਨਾਂ ਨੇ ਕੱਢਣਾ ਹੁਣ। ਬਿਲਕੁਲ ਟਰਾਂਸਪੋਰਟ।
ਮਤਲਬ ਤੁਹਾਨੂੰ ਵਧੀਆ ਲੱਗ ਰਿਹਾ ਜਿਵੇਂ ਮਸ਼ੀਨ ਦੇ ਰਹੇ ਨੇ ਜਾਂ ਕੁਛ?
ਹਾਂਜੀ ਹਾਂ, ਆਪਣੇ ਕਿਸੇ ਕਸਟਮਰ ਨੂੰ ਮਿਲੇਗੀ, ਜ਼ਿਆਦਾ ਵਧੀਆ, ਬਹੁਤ ਅੱਛਾ ਲੱਗੇਗਾ।
ਨਹੀਂ, ਜਿਵੇਂ ਇਹ ਚੀਜ਼ ਪੁੱਛ ਰਿਹਾ ਨਾ ਆਪਾਂ, ਤੁਸੀਂ ਸੱਤਰ ਰੁਪਏ ਵਾਲਾ ਸਰਫ ਵੇਚ ਰਹੇ ਹੋ, ਉਸ ਤੋਂ ਮਹਿੰਗਾ ਵੀ ਹੈ ਇਹ ਚਾਹੇ
ਹਾਂਜੀ, ਸੱਤਰ ਵਾਲਾ ਸੀਗਾ, ਡੇਢ ਸੌ ਵਾਲਾ ਸੀਗਾ, ਉਸ ਤੋਂ ਮਹਿੰਗੇ ਵੀ ਸੀਗੇ। ਸਭ ਨੂੰ ਕੂਪਨ ਦਿੱਤਾ ਗਿਆ, ਕਿਲੋ ਨਾਲ ਇੱਕ, ਦੋ ਕਿਲੋ ਨਾਲ ਦੋ, ਪੰਜ ਕਿਲੋ ਪੰਜ, ਇੱਦਾਂ।
ਸਭ ਨੂੰ। ਮਤਲਬ ਉਸ ਤੋਂ ਕਿਸਮਤ ਦਿਖ ਰਹੀ ਹੈ।
ਮੇਰਾ ਨਾਮ ਅਮਨਪ੍ਰੀਤ ਸਿੰਘ।
ਸਰ, ਆਹ ਤੁਹਾਡਾ ਇੱਕ ਕੂਪਨ ਨਿਕਲਿਆ, ਕਿਸ ਚੀਜ਼ ਚੋਂ ਨਿਕਲਿਆ ਕੂਪਨ ਸਰ?
ਅਸੀਂ ਹੈਂਕੋ ਦਾ ਲਿਕੁਇਡ ਸਰਫ ਲਿਆ ਸੀਗਾ, ਉਸ ਦੇ ਵਿੱਚੋਂ ਸਾਡਾ ਇਹ ਜਿਹੜਾ ਕੂਪਨ ਅਸੀਂ ਪਾਇਆ ਸੀ ਇੱਥੇ, ਉਹ ਨਿਕਲਿਆ ਜੀ।
ਹੂੰ। ਮਤਲਬ ਤੁਹਾਨੂੰ ਉਮੀਦ ਸੀਗੀ ਵੀ ਇਹ ਕੂਪਨ ਜਿਹੜੀ ਇਹ ਮਸ਼ੀਨ ਵਗੈਰਾ ਹੈਗਾ ਨਿਕਲ ਜੇਗੀ ਤੁਹਾਡੀ?
ਸਾਨੂੰ ਅਸੀਂ ਤਾਂ ਰੂਟੀਨ 'ਚ ਖਰੀਦਿਆ ਸੀ। ਸਾਨੂੰ ਭਾਈ ਸਾਹਿਬ ਨੇ ਕਿਹਾ ਵੀ ਤੁਸੀਂ ਕੂਪਨ ਭਰੋ, ਕੰਪਨੀ ਵੱਲੋਂ ਸਕੀਮ ਆਈ ਹੈ। ਅਸੀਂ ਜਸਟ ਇੱਕ ਕੂਪਨ ਭਰ ਕੇ ਜਾ ਚੁੱਕੇ ਸੀ, ਸਾਨੂੰ ਤਾਂ ਯਾਦ ਵੀ ਨਹੀਂ ਸੀ ਅਸੀਂ ਕੂਪਨ ਭਰਿਆ, ਪਰ ਅਚਾਨਕ ਫੋਨ ਆਇਆ ਕੰਪਨੀ ਦੇ ਰਿਪਰੈਜ਼ੈਂਟੇਟਿਵਸ ਵੱਲੋਂ ਕਿ ਤੁਹਾਡਾ ਜੋ ਹੈ ਮਸ਼ੀਨ ਨਿਕਲੀ ਹੈ। ਸੋ ਅਸੀਂ ਚਾਅ ਚਾਅ ਦੇ ਵਿੱਚ ਬੜੀ ਜਲਦੀ ਇੱਥੇ ਪਹੁੰਚੇ ਹਾਂ ਜੀ।
ਤੇ ਜਿਹੜਾ ਸਰਫ ਸੀਗਾ ਸਰ, ਉਹ ਕਿੰਨੇ ਕੁ ਦਾ ਸੀ ਸਰਫ?
ਸਰਫ ਦੋ ਕੁ ਸੌ ਰੁਪਏ ਦੇ ਆਸ-ਪਾਸ ਸੀਗਾ ਜੀ।
ਦੋ ਸੌ ਰੁਪਏ ਨਾਲ ਮਤਲਬ ਤੁਹਾਡੀ ਚਾਂਦੀ ਲੱਗ ਗਈ ਹੈ।
ਹਾਂਜੀ ਹਾਂਜੀ।
ਸਕੀਮ ਨਿਕਲ ਕੇ ਤੁਹਾਨੂੰ ਮਸ਼ੀਨ ਮਿਲੀ ਹੈ।
ਮੈਂ ਤਾਂ ਜਿਸ ਦਿਨ, ਮੈਨੂੰ ਹੁਣ ਯਾਦ ਆ ਰਿਹਾ, ਜਿਸ ਦਿਨ ਮਸ਼ੀਨ ਆਪਣਾ ਕੂਪਨ ਭਰਿਆ ਸੀਗਾ ਅਤੇ ਮੈਂ ਆਪਣੇ ਭਾਈ ਸਾਹਿਬ ਨੂੰ ਕਿਹਾ ਸੀਗਾ, ਦੁਕਾਨਦਾਰ ਸਾਹਿਬ ਨੂੰ, ਜਿਨ੍ਹਾਂ ਦੇ ਅਸੀਂ ਬਹੁਤ ਪੁਰਾਣੇ ਕਸਟਮਰ ਹਾਂ, ਵੀ ਸਾਡੇ ਹੀ ਕੱਢ ਦਿਓ ਮਸ਼ੀਨ।
ਹੂੰ
ਮੈਂ ਤਾਂ ਮਜ਼ਾਕ ਮਜ਼ਾਕ 'ਚ ਕਿਹਾ ਸੀ, ਪਰ ਅੱਜ ਪਰਮਾਤਮਾ ਨੇ ਸਾਡੀ ਜਿਹੜੀ ਹੈ ਉਹ ਅਰਦਾਸ ਸੱਚੇ ਦਿਲੋਂ ਨਿਕਲੇ, ਹੁਣ ਕਿੱਥੇ ਬੋਲ ਉਹ ਪੂਰੇ ਹੋ ਗਏ।
ਸੁਣ ਲਈ ਹੈ। ਤਾਂ ਤੁਹਾਨੂੰ ਕੋਲ ਆਈ ਇੱਕ ਵਾਰ ਤਾਂ ਤੁਹਾਨੂੰ ਲੱਗਿਆ ਹੋਣਾ ਸਰ ਵੀ ਇਹ ਮਜ਼ਾਕ ਕਰ ਰਹੇ ਨੇ।
ਸਾਨੂੰ ਇੱਕ ਵਾਰ ਤਾਂ ਦੇਖੋ ਅਨਐਕਸਪੈਕਟਡ ਹੁੰਦਾ ਬਈ ਇਹ ਕਿੱਥੋਂ ਹੋ ਗਿਆ, ਅਤੇ ਜਦੋਂ
ਬਿਲਕੁਲ। ਤੇ ਕਿੱਦਾਂ ਦਾ ਲੱਗ ਰਿਹਾ ਸਰ ਤੁਹਾਨੂੰ ਜਦ ਤੁਹਾਨੂੰ ਨਾ ਮਸ਼ੀਨ ਨਿਕਲੀ ਨਹੀਂ ਵਧੀਆ ਹੈ?
ਚਾਅ ਚਾਅ 'ਚ ਬਹੁਤ ਖੁਸ਼ੀ ਹੈ ਜੀ। ਜੋ ਵੀ ਗਿਫਟ ਮਿਲਦਾ ਹੈ ਕੰਪਨੀ ਵੱਲੋਂ ਜਾਂ ਕਿਸੇ ਵੱਲੋਂ, ਉਹ ਖਿੜੇ ਮੱਥੇ ਪ੍ਰਵਾਨ ਹੁੰਦਾ, ਉਹਦੀ ਖੁਸ਼ੀ ਵੱਖਰੀ ਹੁੰਦੀ ਹੈ ਜੀ।
ਮਤਲਬ ਸਰਫ ਵੀ ਵਧੀਆ ਨਿਕਲਿਆ ਹੈ।
ਅਸੀਂ ਤਾਂ ਰੂਟੀਨ 'ਚ ਇਹੀ ਵਰਤਦੇ ਹਾਂ ਜੀ।
ਠੀਕ ਠੀਕ, thank you.
ਕਾਫੀ ਲੰਬੇ ਸਮੇਂ ਤੋਂ ਅਸੀਂ ਇਹ ਜਿਹੜਾ ਸਰਫ ਹੈ ਹੈਂਕੋ ਦਾ ਲਿਕੁਇਡ ਸਰਫ ਵਰਤਦੇ ਆ ਰਹੇ।
ਠੀਕ।